ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਰੋਡੇ ਪਿੰਡ ਦੇ ਵਿੱਚ ਤੇ ਰੋਡੇ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਤੇ ਬਾਘਾ ਪੁਰਾਣਾ ਸ਼ਹਿਰ ਰਹਿ ਜਾਂਦਾ ਵਾ ਨਜ਼ਦੀਕ ਕਰਕੇ। ਦੋ ਜਾਨਵਰ ਦਿਖਾਉਣੇ ਆ ਨੀਲੀ ਰਾਵੀ ਨਸਲ ਦੇ, ਦੋਵਾਂ ਦੇ ਵਿੱਚੋਂ ਇੱਕ ਮੈਂਹ ਦਿਖਾਉਣੀ ਆ ਤੁਹਾਨੂੰ ਪੂਰੀ ਜ਼ਬਰਦਸਤ ਨੀਲੀ ਰਾਵੀ ਦੀ, ਪੂਰੀ ਵੱਡੀ ਮਿੱਤਰੋ, ਟੌਪ ਕਲਾਸ ਨਗੀਨਾ ਕਹਿ ਸਕਦੇ ਆ ਕਰਮਾਂ ਵਾਲੀ ਨੂੰ। ਕਿਸੇ ਪਾਸਿਓਂ ਹੱਥ ਨਹੀਂ ਧਰਾਉਂਦੀ, ਲੇਵੇ ਵਾਲੇ ਪੱਖ ਤੋਂ, ਸਿੰਗਾਂ ਵਾਲੇ ਪੱਖ ਤੋਂ, ਬਰੀਕੀ ਵੀ ਮੈਂਹ ਦੇ ਵਿੱਚ ਪੂਰੀ ਡਬਲ ਆ। ਆਓ ਪਹਿਲਾਂ ਇਹਦੀ ਜਾਣਕਾਰੀ ਜਾਣਦੇ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਰਿਕਾਰਡ ਬੋਲਦੇ ਆ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਭਰਾ, ਪੂਰੇ ਵਧੀਆ ਬਾਈ।
ਹੋਰ ਠੀਕ ਠਾਕ ਆ ਭਰਾ ਜੀ? ਠੀਕ ਆ ਬਾਈ। ਪਹਿਲਾਂ ਤਾਂ ਵੀਰੇ ਸੂਆ ਕਿੰਨਵਾਂ ਸੂੰਦੀ ਝੋਟੀ?
ਇਹਨੇ ਵੀਰੇ ਦੂਜਾ ਸੂਆ ਸੂਣਾ, ਆਪਣੇ ਘਰ ਦੀ ਝੋਟੀ ਆ, ਕੈਪਟਨ ਝੋਟੇ ਦੀ ਆਪ ਆ, 507 ਤੋਂ ਗੱਭਣ।
ਠੀਕ ਆ, 507 ਤੋਂ ਗੱਭਣ ਆ।
ਹਾਂਜੀ ਵੀਰੇ।
ਠੀਕ ਆ ਵੀਰੇ, ਦਿਨ ਕਿੰਨੇ ਪਏ ਆ ਹਜੇ?
ਦਿਨ ਵੀਰੇ ਲੈ ਜੂਗੀ ਹਜੇ 10।
10 ਲੈ ਜੂਗੀ ਹਜੇ।
ਹਾਂਜੀ।
ਦੁੱਧ ਦਾ ਕੀ ਰਿਕਾਰਡ ਆ ਬਾਈ?
ਦੁੱਧ ਵੀਰੇ ਪਹਿਲੇ ਸੂਏ 15 ਕਿਲੋ ਦੁੱਧ ਦਿੱਤਾ ਝੋਟੀ ਨੇ ਆਪਣੀ।
ਪਹਿਲੇ ਸੂਏ 15 ਕਿਲੋ ਦੁੱਧ ਪਹਿਲੇ ਸੂਏ ਦਿੱਤਾ ਹੋਇਆ ਹੈ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ।
ਲੇਵਾ ਲੂਵਾ ਬੜਾ ਟਿਕਾਣੇ ਦਾ ਹਨਾ।
ਵੀਰੇ ਯਾਰ ਲੇਵਾ ਲੂਆ ਉੱਚੀ ਲੰਮੀ ਲੰਮੀ ਵੇਖ ਲੈ ਵੀ ਇੰਨੀ ਆ, ਫਰਸ਼ ਤੇ ਖੁਰਨੀ ਤੋਂ ਬੰਨੀ ਨਾਲੀ ਤਾਂ ਹੀ ਆਉਂਦੀ ਆ ਹਨਾ।
ਹੂੰ ਹੂੰ ਤੇ ਦੂਜੀ ਗੱਲ ਇਹ ਆ ਵੀ ਲੇਵਾ ਵੀ ਜਿਹੜਾ ਉਹ ਲੰਬਾਈ 'ਚ ਆ ਪੂਰਾ, ਇਹ ਚੜਾਈ ਲੰਬਾਈ ਇੱਕੋ ਜਿਹੀ ਆ, ਹਜੇ ਤਾਂ ਹੋਰ ਬਣਾ ਜੂਗੀ ਹਨਾ।
ਹਾਂ ਹਾਂ, ਬਿਲਕੁਲ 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 ਬਾਈ, ਬਹੁਤ ਜ਼ਿਆਦਾ ਵੀਰੇ ਖੁੱਲੀ ਬਣ ਕੇ ਤਿਆਰ ਹੁੰਦੀ ਆ, ਬਹੁਤ ਜ਼ਿਆਦਾ ਬਹੁਤ ਜ਼ਿਆਦਾ।
ਚੰਗੀ ਨਿਖਰਦੀ ਹੋਊਗੀ ਥੱਲੋਂ। ਤੇ ਬਾਈ ਫਿਰ ਇਹ 507 ਤੋਂ ਗੱਭਣ ਆ।
ਹਾਂਜੀ ਵੀਰੇ।
ਠੀਕ ਆ ਵੀਰੇ, ਕਿੰਨੇ ਦੀ ਦੇਣੀ ਹੈ ਇਹ?
ਇਹਦਾ ਵੀਰੇ ਰੇਟ ਆਪਾਂ ਫੋਨ ਤੇ ਕਰਾਂਗੇ, ਠੀਕ ਆ।
ਠੀਕ ਆ, ਆਪ ਕੈਪਟਨ ਦੀ ਆ ਤੇ ਅੱਗੇ ਗੱਭਣ ਹੈਗੀ 507 ਤੋਂ ਹੈ।
ਹਾਂ, ਆਪ ਕੈਪਟਨ ਦੀ ਆ। ਹਾਂਜੀ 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 ਵੀਰੇ ਹਾਂਜੀ।
ਕਿਆ ਬਾਤ ਆ। ਲੈ ਵੀ ਮਿੱਤਰੋ ਝੋਟੀ ਦੇ ਦਰਸ਼ਨ ਕਰੋ ਕਿਰਾਂ ਦੀ ਆ, ਬਰੀਡ ਤਿਆਰ ਕਰਨੀ ਹੈ ਨਾ।
ਐਡੀ ਐਡੀਆਂ ਮੱਝਾਂ ਯਾਰ ਬਾਈ ਨਹੀਂ ਮਿਲਦੀਆਂ ਕਿਤੋਂ ਹਨਾ।
ਨਹੀਂ ਮਿਲਦੀਆਂ ਬਾਕੀ ਢਾਂਚਾ ਢੁੰਚਾ ਬੜਾ ਮੈਂਹ ਦਾ ਜ਼ਬਰਦਸਤ।
ਹਾਂ ਹਾਂ ਹਾਂ, ਬਹੁਤ ਜ਼ਿਆਦਾ ਉੱਚੀ ਲੰਮੀ ਆ ਵੀਰੇ।
ਬਰੀਕੀ ਬਰੂਕੀ ਮੈਂਹ ਦੇ ਵਿੱਚ ਖੁੱਲੀ ਡੁੱਲੀ ਮੈਂਹ ਆ, ਜਿੰਨੀ ਹੈਗੀ ਪੂਰੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ।
ਹੂੰ ਹੂੰ ਬਾਕੀ ਉਂਝ ਵੀ ਬਈ ਵੇਲ ਵੂਲ ਢਾਂਚਾ ਢੁੰਚਾ ਹਨਾ, ਕਿਆ ਬਾਤ ਹੀ ਆ ਯਾਰ।
ਬਾਈ ਵੇਲ ਹੀ ਬਹੁਤ ਜ਼ਿਆਦਾ ਆ ਝੋਟੀ ਦੀ, ਪੂਛ ਪਾਛ ਵੇਖ ਕਿੰਨੀ ਲੰਮੀ ਆ ਨਾ, ਵੇਲ ਤਾਂ ਇੰਨੀ ਆ ਵੀ।
ਥੱਲੋਂ ਬਾਹਲੀ ਖੁੱਲੀ ਡੁੱਲੀ ਮੈਂਹ ਆ।
ਹਾਂ,
ਲੈ ਪੁੱਤ ਲੇਵਾ ਲੂਵਾ ਰੂਹ ਨਾਲ ਵਿਖਾ ਦੇ ਕਿਰਾਂ ਦੀ ਇਹਦਾ।
ਥਣ ਥੁਣ ਬਹੁਤ ਸੋਹਣਾ ਲੱਗਾ, ਥਣ ਥੁਣ ਬੜਾ ਸੋਹਣਾ ਲੱਗਾ ਝੋਟੀ ਨੂੰ।
ਬਰੀਕੀ ਸਾਰੀ ਚੰਗੀ ਆ ਮੈਂਹ ਦੇ ਵਿੱਚ ਯਾਰ, ਕਿਆ ਬਾਤ। ਤੇ ਬਾਈ ਫਿਰ ਇਹ ਤਾਂ ਹੋ ਗਈ ਮੈਂਹ ਆਪਣੀ ਹਨਾ, ਹਜੇ ਤਾਂ ਲੇਵਾ ਤਾਂ ਇਹਨੇ ਮਤਲਬ ਇਹ ਸੋਚੀ ਦੁੱਗਣਾ ਕਰ ਜੂ ਹਨਾ।
ਹਾਂਜੀ ਵੀਰੇ। ਲੇਵਾ ਤਾਂ ਵੀਰੇ ਹਜੇ 10 ਦਿਨ ਪਏ ਆ ਯਾਰ ਹਨਾ,
ਤੇ ਆ ਨਾਲ ਦੀ ਬਾਈ।
10 ਦਿਨ ਤਰੀਕ ਦੇ ਹਿਸਾਬ ਨਾਲ ਪਏ ਆ ਵੀਰੇ, ਇੱਕ ਦੋ ਦਿਨ ਵੱਧ ਵੀ ਲੈ ਜਾਂਦਾ ਹੁੰਦਾ ਪਸ਼ੂ ਹਨਾ। ਹਾਂ, ਇਹ ਨਾਲ ਦੀ ਕੱਟੀ ਵੀਰੇ ਖੀਰੀ ਆ ਦੰਦਾਂ ਤੋਂ, ਠੀਕ ਹੈ ਜੀ, ਤੇ ਤਕਰੀਬਨ 20 ਕੁ ਮਹੀਨੇ ਉਮਰ ਹੈ ਇਹਦੀ ਹਨਾ।
ਤੇ ਆ ਨਾਲ ਦੀ ਬਾਈ। ਹੂੰ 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 ਤੇ ਇਹ ਵੀਰੇ ਕਿੰਨੇ ਦੀ ਦੇ?
ਹਾਂ, ਇਹ ਵੀਰੇ ਆਪਾਂ 38,000 ਦੀ ਦੇ ਦਾਂਗੇ ਯਾਰ।
38,000 ਦੀ ਵੀਰੇ।
ਹਾਂ, ਬਣੀ ਨਹੀਂ ਕਿ ਵੀਰੇ, ਇੱਕ ਵਾਰੀ ਹੀਟ ਕੱਢ ਚੁੱਕੀ ਆ।
ਤੇ ਕੋਈ ਬਣੀ ਬੁਣੀ ਤਾਂ ਨਹੀਂ ਇਹ ਹਜੇ? ਇੱਕ ਵਾਰੀ ਸਾਡੀ ਬਣਾਈ ਨਹੀਂ ਹੈ, ਮਤਲਬ ਕੱਦ ਕੁੱਦ ਤਾਂ ਠੀਕ ਆ ਕੱਟੀ ਦਾ ਯਾਰ।
ਹਾਂ ਹਾਂ ਹਾਂ। ਕੱਦ ਕੁੱਦ ਵੀਰੇ, ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ, ਨੱਕ ਤੇ ਨਿਸ਼ਾਨ ਹਨਾ, ਸਾਰਾ ਕੁਛ, ਅੱਖਾਂ ਉੱਖਾਂ ਧੁੰਨੀ ਹਨਾ, ਸਾਰਾ ਕੁਛ ਓਕੇ ਆ।
ਹੂੰ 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 ਬਰੀਕੀ ਚੰਗੀ ਆ ਕੱਟੀ ਜੇ।
ਹਾਂਜੀ ਹਾਂਜੀ।
ਜੇ ਕੋਈ ਜੋੜਾ ਹੀ ਲੈ ਲਵੇ, ਜੋੜੇ ਦਾ ਵੀ ਕਰਦਾ।
ਜੋੜੇ ਦਾ ਵੀ ਕਰ ਦਾਂਗੇ, ਕੋਈ ਮਾਨਤਾਨ ਕਰ ਦਾਂਗੇ ਵੀਰੇ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਨੰਬਰ ਵੀਰੇ?
ਨੰਬਰ ਉਹੀ ਲਾ ਦੀ ਵੀਰੇ ਆਪਣਾ 92412।
7087192412, 7087192412। ਤੇ ਨੀਲੀ ਰਾਵੀ ਨੂੰ ਉਡੀਕਦਾ ਜਮਾਨਾ ਸਾਰਾ ਮੈਂ ਲਾਉਣ ਲੱਗਾ ਹੁਣ ਵੀਰੇ, ਵੀਡੀਓ ਕਰਨ ਲੱਗਾ ਬੰਦ, ਅਗਲੀ ਵੀਡੀਓ ਲਈ ਲਾਇਆ ਹੋਇਆ ਕਿਸੇ ਨੂੰ ਲਾਰਾ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।